ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ। ਦੇਖੋ, ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਕਿ ਹਰ ਇੱਕ ਬੰਦੇ ਨੂੰ ਇੱਕ ਅਲੱਗ ਹੀ ਜਨੂੰਨ ਹੁੰਦਾ। ਕਿਸੇ ਨੂੰ ਜਨੂੰਨ ਹੁੰਦਾ ਪੜ੍ਹਨ ਦਾ, ਕਿਸੇ ਨੂੰ ਜਨੂੰਨ ਹੁੰਦਾ ਖੇਡਣ ਦਾ, ਤੇ ਅਲੱਗ-ਅਲੱਗ ਕਿਸਮ ਦਾ ਜਨੂੰਨ ਤੇ ਉਤਸ਼ਾਹ ਹੁੰਦਾ ਹਰ ਇੱਕ ਦੇ ਵਿੱਚ। ਤਾਂ ਅੱਜ ਤੁਹਾਨੂੰ ਆਪਾਂ ਇੱਦਾਂ ਦਾ ਉਤਸ਼ਾਹ ਦਿਖਾਵਾਂਗੇ, ਇੱਕ ਇੱਦਾਂ ਦੇ ਬੰਦੇ ਨਾਲ ਮਿਲਾਵਾਂਗੇ ਕਿ ਜਿਨ੍ਹਾਂ ਦਾ ਜਨੂੰਨ ਤੇ ਉਤਸ਼ਾਹ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਦੇਖੋ, ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ ਅਸੀਂ ਇੱਕ ਇੱਦਾਂ ਦੇ ਬੰਦੇ ਦੇ ਨਾਲ, ਵਿਅਕਤੀ ਦੇ ਨਾਲ, ਜਿਨ੍ਹਾਂ ਦਾ ਕਿ ਉਤਸ਼ਾਹ, ਪਾਰਟੀ ਲਈ ਪ੍ਰੇਮ ਇਹ ਕਹਿ ਸਕਦੇ ਹੋ। ਤੇ ਉਹਨਾਂ ਨੇ ਨਵੀਂ ਕ- ਆਪਣੀ ਇੱਕ ਥਾਰ ਨਵੀਂ ਕਢਾਈ ਥਾਰ ਅਤੇ ਉਹ ਕਿਸ ਕੰਮ ਲਾ ਦਿੱਤੀ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਉਹ ਥਾਰ ਜਿਹੜੀ ਕਿ ਜਿਹਦੀ ਮੈਂ ਗੱਲ ਕਰਨ ਜਾ ਰਿਹਾ, ਉਤਸ਼ਾਹ ਉਹਨਾਂ ਦਾ ਕਿ ਮੈਂ ਜ਼ਰੂਰ, ਤੁਸੀਂ ਆ ਖੜੇ ਮੇਰੇ ਸਾਹਮਣੇ ਦੇਖ ਰਹੇ ਹੋ, ਇਹ ਇਹ ਥਾਰ ਹੈ ਜਿਹਦੇ ਤੇ ਲਿਖਿਆ ਹੋਇਆ ਅ, ਪੰਜਾਬ ਦਾ ਪੁੱਤ ਹਨਾ ਲਿਖਿਆ ਹੋਇਆ। ਤੇ ਇਹ ਥਾਰ ਨਵੀਂ ਕਢਾਈ ਆ ਬਾਈ ਜੀ ਨੇ ਤੇ ਚਮਕੌਰ ਸਾਹਿਬ ਹਲਕੇ ਤੋਂ ਇਹ ਬਿਲੋਂਗ ਕਰਦੇ ਨੇ। ਤੁਸੀਂ ਇਹ ਥਾਰ ਦੇਖ ਰਹੇ ਹੋ ਤੇ ਇਹਨਾਂ ਨਾਲ ਆਪਾਂ ਤੁਹਾਨੂੰ ਗੱਲ ਵੀ ਕਰਾਵਾਂਗੇ ਕਿ ਅ, ਇਹ ਥਾਰ ਨੂੰ ਇੰਨਾ ਸਜਾਇਆ ਕਿਉਂ ਇਹਨਾਂ ਨੇ, ਇਹ ਨਵੀਂ ਥਾਰ ਨੂੰ ਅ, ਉੱਤੇ ਡੈਕੋਰੇਸ਼ਨ ਡੈਕ ਲਾਏ ਹੋਏ ਆ, ਦੇਖੋ ਸਪੀਕਰ ਲੱਗੇ ਹੋਏ ਆ, ਪੰਜਾਬ ਦਾ ਪੁੱਤ ਲਿਖਿਆ ਹੋਇਆ, ਸੀਐਮ ਸਾਹਿਬ ਦੀ ਫੋਟੋ ਹੈ ਲੱਗੀ ਹੋਈ ਹੈ। ਤੇ ਕੀ ਆ ਪੂਰਾ ਅ, ਮਾਮਲਾ, ਆਓ ਤੁਹਾਨੂੰ ਮਿਲਾਉਂਦੇ ਆ ਆਪਾਂ ਉਸ ਵਿਅਕਤੀ ਨਾਲ ਜਿਸ ਦੀ ਇਹ ਥਾਰ ਹੈ। ਸਤਿ ਸ਼੍ਰੀ ਅਕਾਲ ਸਰ। ਤੇ ਇਹ ਆਪਾਂ ਦੇਖ ਰਹੇ ਹਾਂ ਜੀ ਜਿਵੇਂ ਕਿ ਅ, ਕਾਫੀ ਸਾਰੀ ਗੱਡੀਆਂ ਕਾਫਲਾ ਖੜਿਆ ਹਨਾ, ਤੇ ਤੁਸੀਂ ਕਾਫਲੇ ਨੂੰ ਲੀਡ ਕਰ ਰਹੇ ਹੋ। ਤੇ ਅਕਸਰ ਵੀ ਅੱਗੇ ਅਸੀਂ ਚਮਕੌਰ ਸਾਹਿਬ ਦੇ ਵਿੱਚ ਕ- ਕਈ ਅ, ਮੀਟਿੰਗਾਂ ਦੇ ਵਿੱਚ ਦੇਖਦੇ ਹਾਂ ਜਾ ਕੇ, ਜਾਂ ਤੁਹਾਡੀ ਗੱਡੀ ਸਭ ਤੋਂ ਅੱਗੇ ਹੁੰਦੀ ਹੈ। ਤੇ ਇਹਦੇ ਬਾਰੇ ਦੱਸੋ ਸਭ ਤੋਂ ਪਹਿਲਾਂ ਤਾਂ ਕਿ ਇਹ ਤੁਹਾਡਾ ਜਿਹੜਾ ਜਨੂੰਨ ਹੈ ਜਾਂ ਕਹਿ ਲਓ ਅ, ਸਭ ਤੋਂ ਅੱਗੇ ਕਾਫਲੇ ਦੇ ਰੂਪ ਦੇ ਵਿੱਚ ਤੁਸੀਂ ਅਗਵਾਈ ਕਰਦੇ ਹੋ ਹਨਾ, ਇਹ ਹੈ ਕਿ ਸਭ ਤੋਂ ਪਹਿਲਾਂ ਨਾਮ ਕੀ ਹੈ ਜੀ ਆਪਣਾ, ਜ਼ਰੂਰ ਦਰਸ਼ਕਾਂ ਨੂੰ ਦੱਸੋ ਜੀ।
ਲਖਵੀਰ ਸਿੰਘ ਹੈ ਜੀ ਮੇਰਾ ਨਾਮ, ਤਾਜਪੁਰ ਪਿੰਡ ਹੈ ਮੇਰਾ।
ਠੀਕ ਹੈ ਜੀ। ਤੇ ਅ, ਸਰ, ਤੁਸੀਂ ਆਮ ਆਦਮੀ ਪਾਰਟੀ ਤੋਂ ਨਾਲ ਜੁੜੇ ਹੋਏ ਹੋ ਹਨਾ, ਤੇ ਉਹਦੇ ਤੁਸੀਂ ਦੇਖ ਰਹੇ ਹੋ ਇੱਕ ਪੰਜਾਬ ਦਾ ਪੁੱਤ ਲਿਖਿਆ ਹੋਇਆ, ਪਾਰਟੀ ਦਾ ਪ੍ਰਚਾਰ ਕਰ ਰਹੇ ਹੋ ਮਤਲਬ ਹਨਾ। ਤੇ ਇਹ ਪ੍ਰਚਾਰ ਮਤਲਬ ਇਹ ਗੱਡੀ ਬਾਰੇ ਜ਼ਰੂਰ ਦੱਸੋ ਸਭ ਤੋਂ ਪਹਿਲਾਂ ਕਿ ਇਹ ਡੈਕ ਸ਼ੈਕ ਲਾਏ ਹੋਏ ਆ ਜੀ, ਸਜਾਇਆ ਹੋਇਆ ਗੱਡੀ ਨੂੰ, ਇਹ ਕੀ ਇਹ ਕਿਵੇਂ ਮਤਲਬ ਤੁਹਾਡੇ ਮਨ ਚ ਆਇਆ?
ਇਹ ਇੱਕ ਸ਼ੌਂਕ ਆ ਜੀ ਇਹ ਮੈਨੂੰ, ਤਕਰੀਬਨ ਮੈਂ ਚੌਦਾਂ ਤੋਂ ਹੀ ਕੰਮ ਕਰਦਾ ਆ ਰਿਹਾ। ਜਿਉਂ ਜਿਉਂ ਸਮਾਂ ਬਦਲੀ ਜਾਂਦਾ, ਇਹ ਚੇਂਜ ਵੀ ਹੋਈ ਜਾਂਦੀ ਹੈ। ਮੈਂ ਚੌਦਾਂ ਵਿੱਚ ਇੰਡੀਕਾ ਪਰ ਕਰਦਾ ਤਾ, ਉਸ ਟਾਈਮ ਵੀ ਮੈਂ ਇਹੀ ਚੀਜ਼ ਲਾਈ ਹੋਈ ਸੀ, ਇਸਤਰੀ ਉੱਪਰ ਸਾਊਂਡ ਲਾਇਆ ਹੋਇਆ ਤਾ।
ਅੱਛਾ ਜੀ।
ਫਿਰ ਸਤਾਰਾਂ ਵਿੱਚ ਵੀ ਮੈਂ ਕਰਿਆ ਕੰਮ, ਫਿਰ ਮੇਰੇ ਕੋਲ ਆਲਟੋ ਹੋ ਗਈ ਤੀ।
ਫਿਰ ਮੈਂ ਆਲਟੋ ਦੇ ਉੱਪਰ ਕੈਰੀਅਰ ਲਾ ਕੇ ਫਿਰ ਇਹਦੇ ਉੱਪਰ ਮੈਂ ਸਾਊਂਡ ਲਾ ਕੇ ਪ੍ਰਚਾਰ ਕਰਿਆ ਪਾਰਟੀ ਦਾ।
ਠੀਕ ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਕਿਸਾਨੀ ਧਰਨਾ ਵੀ ਆ ਗਿਆ, ਫਿਰ ਉਹਦੇ ਵਿੱਚ ਵੀ ਮੈਂ ਮਤਲਬ ਕਿਸਾਨੀ ਧਰਨੇ 'ਚ ਵੀ ਫਿਰ ਕਿਸਾਨੀ ਗੀਤ ਲਾ ਕੇ ਵੀ ਪ੍ਰਚਾਰ ਕਰਦਾ ਰਿਹਾ ਮੈਂ।
ਹੂੰ
ਫਿਰ ਬਾਈ 'ਚ ਮੈਂ ਫਿਰ ਪਾਰਟੀ ਦਾ ਫਿਰ ਦੁਬਾਰੇ ਪ੍ਰਚਾਰ ਕਰਿਆ।
ਹੂੰ
ਅਤੇ ਜਿਉਂ ਜਿਉਂ ਮਤਲਬ ਵੀ ਪਰਮਾਤਮਾ ਮੈਨੂੰ ਬਖਸ਼ਿਸ਼ ਕਰੀ ਜਾਂਦਾ, ਚੀਜ਼ਾਂ ਦੇਈ ਜਾਂਦਾ ਮੈਨੂੰ, ਮੈਂ ਉਸ ਤਰ੍ਹਾਂ ਹੀ ਅੱਗੇ ਅੱਗੇ ਪ੍ਰਚਾਰ ਕਰੀ ਜਾਂਦਾ।
ਜਾਣੀ ਕਿ ਦੋ ਦੋ ਹਜ਼ਾਰ ਚੌਦਾਂ ਤੋਂ ਤੁਸੀਂ ਕਹਿ ਜਿਵੇਂ ਦੱਸ ਰਹੇ ਹੋ ਕਿ ਇੰਡੀਕਾ ਸੀਗੀ, ਫਿਰ ਕੋਈ ਹੋਰ ਗੱਡੀ ਆ ਗਈ, ਜਾਣੀ ਕਿ ਗੱਡੀਆਂ ਦੇ ਨਾਲ ਨਾਲ ਜਿਹੜਾ ਤੁਹਾਡਾ ਸਮਾਂ ਵੀ ਲੰਘਦਾ ਗਿਆ, ਤੁਹਾਡਾ ਉਤਸ਼ਾਹ ਨਹੀਂ ਘਟਿਆ ਮਤਲਬ, ਹੈ ਨਾ? ਅਤੇ ਅੱਜ ਤੁਸੀਂ ਹੁਣ ਆਹ ਥਾਰ ਅਸੀਂ ਦੇਖ ਰਹੇ ਹਾਂ ਕਿ ਨਵੀਂ ਥਾਰ ਤੁਸੀਂ ਲੈ ਕੇ ਆਏ ਹੋ, ਅਤੇ ਆਉਂਦੀ ਸਾਰ ਤੁਸੀਂ ਇਹ ਵੀ ਇੱਕ ਪਾਰਟੀ ਦੇ ਸੇਵਾ ਦੇ ਵਿੱਚ ਲਗਾਤੀ, ਹੈ ਨਾ?
ਹਾਂਜੀ, ਇਹ ਪਰਮਾਤਮਾ ਦੀ ਬਖਸ਼ਿਸ਼ ਆ ਜੀ ਇਹ।
ਅੱਛਾ ਜੀ।
ਹਾਂਜੀ, ਇਹ ਪਰਮਾਤਮਾ ਨੇ ਮੈਨੂੰ ਐਡੀ ਬੜੀ ਗੱਡੀ ਦੇ ਦਿੱਤੀ। ਚੱਲ ਮੇਰੇ ਮਨ 'ਚ ਸ਼ੌਂਕ ਤਾਂ ਮੈਂ ਹੋਰ ਵਧੀਆ, ਮੈਨੂੰ ਇਸ ਤਰ੍ਹਾਂ ਜਨੂੰਨ ਹੁੰਦਾ ਮੈਂ ਹੋਰ ਵਧੀਆ ਵਧੀਆ ਕਰਕੇ ਪੇਸ਼ ਕਰਾਂ।
ਨਹੀਂ, ਇਹਦੇ ਇਹਦੇ ਨਾਲ ਮਤਲਬ ਜਿਵੇਂ ਤੁਸੀਂ ਅਸੀਂ ਦੇਖਿਆ ਕਿ ਚਮਕੌਰ ਸਾਹਿਬ ਹਲਕਾ ਕਾਫੀ ਵੱਡਾ ਹਲਕਾ ਹੈ ਨਾ, ਕਾਫੀ ਮੀਟਿੰਗਾਂ ਦੇ ਵਿੱਚ ਐਮ ਐਲ ਏ ਸਾਹਿਬ ਵੀ ਜਾਂਦੇ ਆ, ਤਾਂ ਅਸੀਂ ਬਹੁਤ ਸਾਰੀਆਂ ਮੀਟਿੰਗਾਂ ਦੇ ਵਿੱਚ ਵੀ ਤੁਹਾਨੂੰ ਦੇਖਿਆ ਕਿ ਤੁਹਾਡੀ ਗੱਡੀ ਸਭ ਤੋਂ ਅੱਗੇ ਲੀਡ ਕਰਦੀ ਹੁੰਦੀ ਆ। ਅਤੇ ਇਹਦਾ ਮਤਲਬ ਫਿਰ ਤਾਂ ਤੁਹਾਡਾ ਤੇਲ ਪਾਣੀ ਦਾ ਖਰਚਾ ਜਾਂ ਇਹ ਚੀਜ਼ਾਂ ਦਾ ਖਰਚਾ ਵੀ ਕਾਫੀ ਆ ਜਾਂਦਾ ਹੁੰਦਾ, ਫਿਰ ਇਹ ਪਾਰਟੀ ਦਿੰਦੀ ਹੈ ਤੁਹਾਨੂੰ?
ਨਹੀਂ, ਪਾਰਟੀ ਨਹੀਂ ਜੀ ਦਿੰਦੀ। ਇਹ ਪਾਰਟੀ ਕਹਿੰਦੀ ਹੈ ਪਰ ਮੈਂ ਲੈਂਦਾ ਨਹੀਂ ਹੈਗਾ ਜੀ।
ਅੱਛਾ।
ਇਹ ਮੈਨੂੰ ਮੈਂ ਆਪਣੇ ਆਪ ਜੋਗਾ ਹੈਗਾ ਜੀ। ਮੈਂ ਮਤਲਬ ਗੱਡੀ ਜੇ ਚੀਜ਼ ਮੈਂ ਕੋਈ ਲੈਂਦਾ ਤਾਂ ਮੈਂ ਉਹਨੂੰ ਚਲਾਉਣ ਦੀ ਮੇਰੇ ਕੋਲ ਹਿੰਮਤ ਹੈਗੀ ਹੈ, ਪਰਮਾਤਮਾ ਨੂੰ ਬਖਸ਼ਿਸ਼ ਕਰਦਾ, ਪਰਮਾਤਮਾ ਮੈਨੂੰ ਚਲਾਉਣ ਦੀ ਹਿੰਮਤ ਵੀ ਦਿੰਦਾ ਮੈਨੂੰ।
ਹੂੰ
ਮੈਂ ਇੱਕ ਸਿਰਫ ਇਸ ਤਰ੍ਹਾਂ ਵੀ ਜੋ ਚੰਗਾ ਕੰਮ ਕਰਦਾ ਮੈਂ ਉਹਦਾ ਸਾਥ ਦਿੰਦਾ ਬਸ।
ਜਾਣੀ ਕਿ ਇਹ ਕਹਿ ਇਹ ਕਹਿ ਲਈਏ ਕਿ ਤੁਸੀਂ ਨਿਰਸਵਾਰਥ ਸੇਵਾ ਕਰਦੇ ਹੋ, ਇੱਕ ਤੁਹਾਡੇ 'ਚ ਜਨੂੰਨ ਹੈ, ਮਤਲਬ ਉਤਸ਼ਾਹ ਹੈ, ਹੈ ਨਾ? ਅਤੇ ਫਿਰ ਕੀ ਹੋਰ ਕੀ ਕਹਿਣਾ ਚਾਹੋਗੇ ਤੁਸੀਂ, ਮਤਲਬ ਹੋਰਾਂ ਨੂੰ ਕੀ ਇਹਦੇ ਬਾਰੇ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਇਹ ਇੱਕ ਹਰੇਕ ਬੰਦੇ ਦਾ ਮੈਂ ਦੇਖਿਆ ਵੀ ਆਪਣਾ ਆਪਣਾ ਮਨ ਹੁੰਦਾ, ਜਿੱਥੇ ਬੰਦੇ ਦਾ ਮਨ ਹੋਵੇ ਨਾ ਫਿਰ ਬੰਦਾ ਉੱਥੇ ਖੁੱਲ੍ਹ ਕੇ ਕੰਮ ਕਰ ਲੈਂਦਾ, ਫਿਰ ਬੰਦੇ ਨੂੰ ਲੱਗਦਾ ਨਹੀਂ ਮੈਂ ਕੰਮ ਕਰਦਾ। ਮੈਨੂੰ ਚੌਦਾਂ ਦੇ ਕੁਦਰਤੀ ਜਨੂੰਨ ਜਿਹਾ ਹੋ ਗਿਆ ਵੀ ਹਾਂ ਵੀ ਇਹ ਕੇਜਰੀਵਾਲ ਜੀ ਵਧੀਆ ਕੰਮ ਕਰ ਰਹੇ ਆ, ਕਿਉਂਕਿ ਮੈਂ ਉਹਦੇ ਨਾਲ ਸ਼ੁਰੂ 'ਚ ਜੁੜ ਗਿਆ। ਮੈਨੂੰ ਕਿਸੇ ਨੇ ਜੋੜਿਆ ਨਹੀਂ ਹੈਗਾ, ਮੈਂ ਆਪਣੇ ਆਪੇ ਜੁੜਿਆ। ਮੈਨੂੰ ਲੱਗਿਆ ਵੀ ਵਧੀਆ ਵੀ ਮੈਨੂੰ ਕੁਛ ਕਰਨਾ ਚਾਹੀਦਾ।
ਇੱਕ ਨਾ ਇੱਕ ਇੱਕ ਇਹ ਹੁੰਦਾ ਲਖਵੀਰ ਜੀ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਸਮਾਂ ਕੱਢਣਾ ਬੜਾ ਔਖਾ। ਕੋਈ ਕਹਿ ਦਿੰਦੇ ਕਿ ਅਸੀਂ ਤਾਂ ਪਾਰਟੀ ਨੂੰ ਟਾਈਮ ਦੇ ਰਹੇ ਹਾਂ, ਸਮਾਂ ਦੇ ਰਹੇ ਹਾਂ, ਕਿਉਂਕਿ ਬਿਜ਼ੀ ਲਾਈਫ ਆ ਹਰ ਇੱਕ ਦੀ, ਆਪਣੇ ਆਪਣੇ ਕੰਮ ਧੰਦੇ ਆ। ਤੁਸੀਂ ਸਮੇਂ ਦੇ ਨਾਲ ਨਾਲ ਜਾਣੀ ਕਿ ਆਪਣੀ ਗੱਡੀ ਵੀ ਤੁਸੀਂ ਲਗਾਈ ਹੋਈ ਹੈ ਇਲੈਕਸ਼ਨ ਦੇ ਲਈ ਕਹਿ ਲਓ, ਹੈ ਨਾ? ਅਤੇ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਨਾ, ਇੱਕ ਸਮਾਂ ਦੇਣਾ, ਸਮੇਂ ਦੇ ਨਾਲ ਨਾਲ ਇੱਕ ਨਵੀਂ ਗੱਡੀ ਨੂੰ ਲਗਾ ਦੇਣਾ ਅਤੇ ਉਸ ਦੇ ਉੱਪਰ ਫਿਰ ਇੱਦਾਂ ਦੇ ਡੈਕ ਸਪੀਕਰ ਲਗਾ ਕੇ ਤੁਸੀਂ ਪਾਰਟੀ ਦਾ ਪ੍ਰਚਾਰ ਕਰਦੇ ਹੋ। ਇਹ ਕਹਿ ਲਓ ਕਿ ਪਾਰਟੀ ਲਈ ਤੁਹਾਡੀ ਬਹੁਤ ਵੱਡੀ ਦੇਣ ਹੋਈ ਫਿਰ ਤਾਂ ਇਹ।
ਨਹੀਂ ਦੇਖੋ, ਪਤਾ ਕਿਆ, ਜਦ ਤੁਸੀਂ ਚੰਗਾ ਕੰਮ ਕਰਦੇ ਨਾ ਫਿਰ ਥੋੜ੍ਹਾ ਪਰਮਾਤਮਾ ਸਾਥ ਦਿੰਦਾ।
ਮੇਰੇ ਪਰਮਾਤਮਾ ਹੀ ਸਾਥ ਦੇ ਰਿਹਾ। ਮੈਂ ਜੋ ਮਨ 'ਚ ਸੋਚਦਾ, ਮੈਂ ਚੰਗਾ ਕੰਮ ਕਰਦਾ, ਮੇਰਾ ਮਨ ਸਾਫ਼ ਆ, ਮੈਂ ਮਨ ਦੇ 'ਚ ਮੈਨੂੰ ਚੰਗਾ ਲੱਗਦਾ ਵੀ ਜਿੱਥੇ ਚੰਗਾ ਕੰਮ ਦਾ ਖੁੱਲ੍ਹ ਕੇ ਨਿਰਸਵਾਰਥ ਸੇਵਾ ਕਰੋ ਬਸ, ਜਿੱਥੇ ਤੁਹਾਨੂੰ ਠੀਕ ਲੱਗਦਾ ਬਸ। ਇਸੇ ਕਰਕੇ ਮੈਂ ਮਤਲਬ ਵੀ ਪਰਮਾਤਮਾ ਮੇਰਾ ਸਾਥ ਦੇਈ ਜਾਂਦਾ, ਮੈਨੂੰ ਟਾਈਮ ਵੀ ਦਿੰਦਾ, ਮੈਨੂੰ ਪੈਸਾ ਵੀ ਦਿੰਦਾ, ਮੈਨੂੰ ਮੇਰੇ ਕੰਮ ਵੀ ਚੱਲਦੇ ਆ, ਮੈਂ ਕਿਸੇ 'ਤੇ ਨਿਰਭਰ ਨਹੀਂ ਹੈਗਾ। ਫਿਰ ਮੈਨੂੰ ਘਰਦਿਆਂ ਦਾ ਬਹੁਤ ਸਾਥ ਆ, ਮੈਨੂੰ ਉਹ ਵੀ ਮੈਨੂੰ ਪੂਰਾ ਸਾਥ ਦਿੰਦੇ ਆ, ਉਹ ਵੀ ਮੈਨੂੰ ਰੋਕਦੇ ਨਹੀਂ ਹੈਗੇ। ਤਾਂ ਕਰਕੇ ਮੈਨੂੰ ਐਂ ਲੱਗਦਾ ਖੁਸ਼ੀ ਮਿਲਦੀ ਮੈਨੂੰ ਚੰਗਾ ਕੰਮ ਕਰਕੇ ਬਸ।
ਫਿਰ ਰੋਜ਼ਾਨਾ ਮਤਲਬ ਕਿੰਨੇ ਕੁ ਵਜੇ ਤੁਸੀਂ ਤਿਆਰ ਹੋ ਕੇ ਆ ਜਾਂਦੇ ਹੋ? ਯਾਨੀ ਕਿ ਕਾਫਲਾ ਐਮ ਐਲ ਏ ਸਾਹਿਬ ਦੇ ਨਾਲ ਤੁਸੀਂ ਤੁਰਨਾ ਹੁੰਦਾ, ਕਿੰਨੇ ਕੁ ਵਜੇ ਕਾਫਲਾ ਰੈਡੀ ਹੋ ਜਾਂਦਾ, ਫਿਰ ਕਿੰਨੇ ਵਜੇ ਤੱਕ ਸ਼ਾਮ ਤੱਕ ਸਮਾਪਤੀ ਕਰਦੇ ਹੋ? ਸਾਰੇ ਦਿਨ ਦਾ ਸ਼ਡਿਊਲ ਕੀ ਹੁੰਦਾ ਮਤਲਬ?
ਮੇਰਾ ਹੁਣ ਮੈਂ ਘਰ 'ਤੇ ਤਕਰੀਬਨ ਨੌ ਦਸ ਦੇ ਵਿੱਚ ਆ ਜਾਂਦਾ ਮੈਂ ਘਰ 'ਤੇ, ਕੰਮ ਨਿਬੇੜ ਕੇ।
ਅੱਛਾ ਜੀ।
ਮੇਰਾ ਡਾਇਰੀ ਦਾ ਕੰਮ ਵੀ ਆ, ਦੁੱਧ ਦੀ ਡਾਇਰੀ ਵੀ ਆ ਮੇਰੀ ਅਤੇ ਪੋਲਟਰੀ ਫਾਰਮ ਵੀ ਆ।
ਹੂੰ
ਅਤੇ ਮੈਂ ਉਹਨਾਂ ਦੇ ਕੰਮ ਨਿਬੇੜ ਕੇ ਫਿਰ ਮੈਂ ਸਾਰੇ ਦਿਨ ਰਹਿੰਦਾ ਪੰਜ ਛੇ ਵਜੇ ਤੱਕ, ਪੰਜ ਵਜੇ ਤੱਕ ਰਹਿੰਦਾ ਮੈਂ।
ਠੀਕ ਠੀਕ ਹੈ ਜੀ। ਯਾਨੀ ਕਿ ਤੁਸੀਂ ਦੋਨੋਂ ਕੰਮ ਬੜੇ ਪੈਰਲਲ ਚਲਾ ਰਹੇ ਹੋ, ਚਾਹੇ ਉਹ ਘਰ ਦੀ ਜ਼ਿੰਮੇਵਾਰੀਆਂ ਵੀ ਹੋਣ ਤੇ ਇੱਕ ਪਾਰਟੀ ਵੱਲੋਂ ਦਿੱਤੀਆਂ ਹੋਈਆਂ ਜ਼ਿੰਮੇਵਾਰੀਆਂ ਨੂੰ ਵੀ ਤੁਸੀਂ ਬੜੀ ਇਮਾਨਦਾਰੀ ਦੇ ਨਾਲ, ਇਹ ਕਹਿ ਲਈਏ ਕਿ ਤੁਸੀਂ ਮਨ ਧਨ ਹਰ ਇੱਕ ਤਰੀਕੇ ਨਾਲ ਪਾਰਟੀ ਦੇ ਵਿੱਚ ਸੇਵਾ ਨਿਭਾ ਰਹੇ ਹੋ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਤੁਸੀਂ ਦੇਖਿਆ ਕਿ ਲਖਵੀਰ ਸਿੰਘ ਜੀ ਦਾ ਇੱਕ ਵਿਲੱਖਣ ਸ਼ੌਂਕ ਹੈ ਇਹਨਾਂ ਦਾ। ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਚੌਦਾਂ ਤੋਂ ਇਹ ਨਿਰਸਵਾਰਥ ਸੇਵਾ ਕਰਦੇ ਨੇ। ਇਹਨਾਂ ਦੇ ਕਹਿਣ ਅਨੁਸਾਰ ਕਿ ਪਾਰਟੀ ਨੇ, ਐਮ ਐਲ ਏ ਸਾਹਿਬ ਨੇ ਕਈ ਵਾਰ ਕਿਹਾ ਵੀ ਹੈ ਕਿ ਤੁਸੀਂ ਤੇਲ ਪਵਾ ਲਿਆ ਕਰੋ ਜਾਂ ਆਹ ਚੀਜ਼ ਦੀ ਤੁਸੀਂ ਉਹ ਕਰ ਲਿਆ ਕਰੋ, ਪਰ ਇਹ ਕਹਿੰਦੇ ਵੀ ਨਹੀਂ, ਦੇਣ ਵਾਲਾ ਪ੍ਰਮਾਤਮਾ, ਨਿਰਸਵਾਰਥ ਸੇਵਾ ਕਰਦੇ ਨੇ। ਲਖਵੀਰ ਸਿੰਘ ਦਾ ਕਹਿਣਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਹੈ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਸਹੂਲਤਾਂ ਦੇਤੀਆਂ, ਰੁਜ਼ਗਾਰ ਦੇਤਾ, ਸਿੱਖਿਆ ਦੇਤੀ, ਸਿੱਖ ਸਹੂਲਤਾਂ ਵਧੀਆ ਕਰਤੀਆਂ, ਜਾਣੀ ਕਿ ਸਿਹਤ ਸਹੂਲਤਾਂ, ਹਸਪਤਾਲ ਵਧੀਆ ਬਣਾਤੇ, ਤਾਂ ਉਹ ਚੀਜ਼ਾਂ ਤੋਂ ਇਹ ਪ੍ਰਭਾਵਿਤ ਨੇ, ਇਹ ਖੁਸ਼ ਨੇ। ਇਹ ਕਹਿੰਦੇ ਵੀ ਇਸ ਵਾਰ ਅਗਰ ਅਸੀਂ ਹੁਣ ਜਿਹੜਾ ਇਹ ਪ੍ਰਚਾਰ ਕਰ ਰਹੇ ਨੇ, ਇਹ ਮਾਲਵਿੰਦਰ ਸਿੰਘ ਕੰਗ ਜੀ ਦੇ ਹੱਕ 'ਚ ਪ੍ਰਚਾਰ ਕਰਦੇ ਨੇ, ਉਹਨਾਂ ਲਈ ਆਪਣੀ ਗੱਡੀਆਂ ਘੁਮਾ ਰਹੇ ਨੇ, ਤਾਂ ਇੱਕ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਇਸ ਕਰਕੇ ਕੋਈ ਮੁੱਲ ਲੈ ਵੀ ਨਹੀਂ ਰਹੇ ਉਹਨਾਂ ਤੋਂ, ਕੋਈ ਪੈਸਾ ਨਹੀਂ, ਇਹ ਵਿਲੱਖਣ ਸ਼ੌਂਕ ਹੈ। ਤਾਂ ਤੁਸੀਂ ਦੇਖਿਆ ਸੀਗਾ ਇਹ ਚਮਕੌਰ ਸਾਹਿਬ ਹਲਕੇ ਦੇ ਵਸਨੀਕ ਨੇ ਤੇ ਵਧੀਆ ਉਤਸ਼ਾਹ ਇਹਨਾਂ ਦੇ ਵਿੱਚ ਹੈਗਾ, ਵਿਲੱਖਣ ਸ਼ੌਂਕ ਆ। ਤੁਸੀਂ ਦੇਖ ਸਕਦੇ ਹੋ ਨਵੀਂ ਥਾਰ ਇਹਨਾਂ ਦੀ, ਥਾਰ ਦੇ ਉੱਤੇ ਸਾਰੀ ਡੈਕੋਰੇਸ਼ਨ ਕੀਤੀ ਹੋਈ ਹੈ। ਤਾਂ ਬਾਕੀ ਪੂਰਾ ਕਾਫਲਾ ਹੁਣ ਚੱਲੇਗਾ, ਜਿੱਥੇ ਤੱਕ ਚੱਲੇਗਾ ਆਪਾਂ ਨਾਲ ਚੱਲਾਂਗੇ ਤੇ ਬਾਕੀ ਗਤੀਵਿਧੀਆਂ। ਆਪਣਾ ਤੁਹਾਡੇ ਪਾਰਟੀ ਦਾ ਵਰਕਰ ਹੈ ਲਖਵੀਰ ਸਿੰਘ, ਉਹਦੀ ਹਰ ਇੱਕ ਕਾਫਲੇ ਦੇ ਮੂਹਰੇ ਉਹਦੀ ਥਾਰ ਜਿਹੜੀ ਗੱਡੀ ਹੈਗੀ ਉਹ ਸਜਾਵਟ ਕਰਕੇ ਲੈ ਕੇ ਜਾਂਦਾ, ਤਾਂ ਤੁਹਾਡਾ ਉਹਦੇ ਬਾਰੇ ਕੀ ਕਹਿਣਾ ਜੀ?
ਹੂੰ ਹੂੰ ਦੇਖੋ, ਮੈਂ ਉਸ ਸਾਡੇ ਵੀਰ ਦੀ ਜੋ ਦੋ ਹਜ਼ਾਰ ਤੇਰਾਂ ਤੋਂ ਪਾਰਟੀ ਨਾਲ ਜੁੜਿਆ ਹੋਇਆ, ਉਹਦੀ ਦੇਣ ਨਹੀਂ ਦੇ ਸਕਦੇ। ਦੇਖੋ, ਸਪੈਸ਼ਲੀ ਉਹਨੇ ਨਵੀਂ ਗੱਡੀ ਔਰ ਉਹਦੇ ਉੱਤੇ ਕੈਰੀਅਰ ਲਗਵਾਇਆ ਤੇ ਸਪੀਕਰ ਲਗਵਾਏ ਔਰ ਰੋਜ਼ ਉਹ ਸਾਡੇ ਕਾਫਲੇ ਦੇ ਅੱਗੇ ਲਗਾਉਂਦਾ ਹੈ। ਜੇ ਸਾਡੇ ਨਾਲ ਨਾ ਵੀ ਹੋਵੇ, ਜਿੱਥੇ ਜਾਂਦਾ, ਸਾਰੀ ਪਾਰਟੀ ਦੇ ਉਹਦੇ ਵਿੱਚ ਉਹ ਆਪਣਾ ਸਿਸਟਮ ਬਣਾਇਆ ਹੋਇਆ, ਸਾਰੀ ਪਬਲਿਸਿਟੀ ਕਰਦੇ ਨੇ। ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਔਰ
ਕੈਮਰਾਮੈਨ ਰੋਹਿਤ ਦੇ ਨਾਲ ਮੈਂ ਹਾਂ ਸੰਦੀਪ ਸਿੰਘ।